ਛਿਆਹਠ ਕੂਕਾ ਸਿੱਖ ਸ਼ਹੀਦਾਂ ਦੀ ਯਾਦ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਸੂਬਾ ਪੱਧਰੀ ਸਮਾਗਮ ਨਾਮਧਾਰੀ ਸ਼ਹੀਦੀ ਸਮਾਰਕ ਮਾਲੇਰਕੋਟਲਾ ਵਿਖੇ ਹੋਇਆ, ਜਿਸ ਵਿੱਚ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਪੰਜਾਬ ਸਰਕਾਰ ਦੇ ਵੱਲੋਂ ਪੁੱਜੇ, ਜਦੋਂ ਕਿ ਭਾਜਪਾ ਦੇ ਸਾਬਕਾ ਰਾਜ ਸਭਾ ਮੈਂਬਰ ਅਵਿਨਾਸ਼ ਖੰਨਾ, ਸਾਬਕਾ ਮੰਤਰੀ ਗਾਵੜੀਆ ਨੇ ਵੀ ਸ਼ਹੀਦੀ ਸਮਾਗਮ ਵਿੱਚ ਸ਼ਾਮਲ ਹੋ ਕੇ ਸ਼ਹੀਦਾਂ ਨੂੰ ਸਮਰਪਿਤ ਸ਼ਰਧਾਂਜਲੀ ਦਿੱਤੀ।
ਤੇ ਕੋਈ ਲੋੜ ਨਹੀਂ। ਉਹਨਾਂ ਨੇ ਵੀ ਆਪਣੀ ਡਿਊਟੀ ਦਿੱਤੀ ਤੇ ਸਭ ਤੋਂ ਉੱਪਰ ਸਾਧ ਸੰਗਤ, ਜਿਨ੍ਹਾਂ ਨੇ ਇਸ ਪਈ ਹੋਈ ਧੁੰਦ ਵਿੱਚ ਇਸ ਤਰ੍ਹਾਂ।
ਦਾ ਸਤਾਰਾਂ ਜਨਵਰੀ ਆਏ ਸਾਲ ਮਨਾਇਆ ਜਾਂਦਾ ਬੜੀ ਸ਼ਰਧਾ ਨਾਲ। ਉਹਦੇ ਵਿੱਚ ਮੈਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਮੇਰੀ ਸਰਕਾਰ ਵੱਲੋਂ ਡਿਊਟੀ ਲਾਈ ਸੀ, ਮੈਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਉਹਨਾਂ ਦੀ ਹਾਜ਼ਰੀ ਲਵਾਉਣ ਲਈ।
ਕੀ ਕਹੋਗੇ ਸਰ, ਜਿਹੜਾ ਗਠਬੰਧਨ ਆ ਕਾਂਗਰਸ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹੈਗੀ ਆ ਰੋਸ ਵੀ ਆ, ਆਮ ਆਦਮੀ ਪਾਰਟੀ ਦੇ ਵਿੱਚ ਵੀ ਰੋਸ ਆ ਵੀ ਜਿਹੜਾ ਹੈਗਾ ਅ, ਰਲੇਵਾਂ ਨਾ ਹੋਇਆ ਜਾਵੇ?
ਵੇਖੋ, ਇਹ ਹਾਈ ਕਮਾਂਡ ਦੀ ਮਰਜ਼ੀ ਹੈ, ਜਿਵੇਂ ਉਹ ਕਹਿਣਗੇ। ਤੋ ਪਹਿਲਾਂ ਕਈ ਵਾਰੀ ਰੋਸੇ ਗਿਲੇ ਹੁੰਦੇ ਵੀ ਆ, ਜੇ ਉਹ ਤੋਂ ਉਹਨਾਂ ਨੇ ਚਾਹਿਆ ਤਾਂ ਉਸ ਤਰ੍ਹਾਂ ਹੀ ਹੋਣਾ ਹੈ।
ਐਮਐਲਏ ਸਾਹਿਬ, ਕੀ ਕਹੋਗੇ ਅੱਜ ਦੇ ਦਿਨ ਬਾਅਦ?
ਵਤਨ ਪਰ ਮਰਨੇ ਵਾਲੋਂ ਕਾ ਇਹੋ ਇਤਿਹਾਸ ਹੋ ਗਿਆ। ਅੱਜ ਉਹ ਸਤਾਹਠ ਸਿੰਘ ਜਿਨ੍ਹਾਂ ਨੇ ਤੋਪਾਂ ਅੱਗੇ ਉਡਾਏ ਗਏ ਕੂਕੇ, ਜਿਨ੍ਹਾਂ ਦੀ ਯਾਦ ਵਿੱਚ ਹਰ ਸਾਲ ਮੇਲਾ ਲੱਗਦਾ ਹੈ। ਅੱਜ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸਦਾਨੀ ਜੀ ਦਾ ਅਵਤਾਰ ਦਿਹਾੜਾ ਵੀ ਆ, ਅੱਜ ਇਹ ਜੋੜ ਮੇਲਾ ਵੀ ਆ। ਔਰ ਇਹਨਾਂ ਜੋੜ ਮੇਲਿਆਂ ਤੇ ਆ ਕੇ ਸਾਨੂੰ ਪ੍ਰੇਰਨਾ ਮਿਲਦੀ ਆ ਕਿ ਉਹ ਸ਼ਹੀਦਾਂ ਨੇ ਕੋਈ ਆਪਦੀ ਜਾਤੀ ਨਹੀਂ ਸੀ, ਉਹਨਾਂ ਪਰਿਵਾਰ ਲਈ ਨਹੀਂ, ਉਹਨਾਂ ਕੌਮ ਲਈ, ਸਮਾਜ ਲਈ, ਦੇਸ਼ ਲਈ ਕੁਰਬਾਨੀ ਦਿੱਤੀ ਆ। ਸਾਡਾ ਜਜ਼ਬਾ ਵੀ ਉਹੀ ਹੋਣਾ ਚਾਹੀਦਾ। ਅਸੀਂ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿ ਕੇ ਉਸ ਮਹਾਨ ਸ਼ਹੀਦ ਜਿਹੜੇ ਨੇ ਉਹਨਾਂ ਨੂੰ ਯਾਦ ਕਰੀਏ ਤੇ ਉਹਨਾਂ ਤੋਂ ਪ੍ਰੇਰਨਾ ਲੈਂਦੇ ਰਹੀਏ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਸੂਬਾ ਹਰਪ੍ਰੇਮ ਸਿੰਘ ਹੈ ਜੀ।
ਹਾਂਜੀ।
ਅੱਜ ਸਤਾਰਾਂ ਜਨਵਰੀ ਦਾ ਦਿਨ ਹੈ। ਅੱਜ ਸਾਹਿਬੇ ਕਮਾਲ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਨ ਹੈ। ਸਭ ਨੂੰ ਉਹਦੀ ਵਧਾਈ ਹੈ, ਬਹੁਤ ਬਹੁਤ ਮੁਬਾਰਕਾਂ। ਇਹੀ ਦਿਨ ਜਿਹੜਾ ਹੈ ਉਹ ਨਾਮਧਾਰੀ ਸ਼ਹੀਦ ਜਿਹੜੇ ਇੱਥੇ ਇਸ ਮਲੇਰਕੋਟ ਦੇ ਇਸ ਰੱਕੜ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਛਿਆਹਠ ਸ਼ਹੀਦਾਂ ਸਿੰਘਾਂ ਨੂੰ ਤੋਪਾਂ ਦੇ ਅੱਗੇ ਖਿਲਾਰ ਕੇ ਸ਼ਹੀਦ ਕਰ ਦਿੱਤਾ ਗਿਆ, ਜਿਨ੍ਹਾਂ ਚੋਂ ਇੱਕ ਭਾਈ ਵਰਿਆਮ ਸਿੰਘ ਮਧਰੇ ਕੱਦ ਦਾ, ਇੱਕ ਨੂੰ ਤਲਵਾਰ ਨਾਲ ਭਾਈ ਬਿਸ਼ਨ ਸਿੰਘ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਦੀ ਯਾਦ ਦੇ ਵਿੱਚ ਇੱਥੇ ਮੇਲਾ ਮਨਾਇਆ ਜਾਂਦਾ। ਇਹਦਾ ਜਿਹੜਾ ਪਿਛੋਕੜ ਹੈ ਉਹ ਇਹ ਸੀ ਕਿ ਖੁੰਦਕ ਤਾਂ ਅੰਗਰੇਜ਼ ਸਰਕਾਰ ਨਾਲ ਚੱਲ ਹੀ ਰਹੀ ਸੀਗੀ, ਬਾਈਕਾਟ ਉਹਨਾਂ ਦਾ ਕੀਤਾ ਸੀ। ਅੰਗਰੇਜ਼ ਸਰਕਾਰ ਵੀ ਕੋਈ ਨਾ ਕੋਈ ਬਹਾਨਾ ਮਾ- ਭਾਲਦੀ ਸੀ ਤੇ ਅਸੀਂ ਵੀ ਉਹਨਾਂ ਨਾਲ ਕੋਈ ਨਾ ਕੋਈ ਪੰਗਾ ਲੈਣ ਵਾਸਤੇ ਉਸ ਵੇਲੇ ਤਾਂ ਤਿਆਰ ਹੀ ਸਨ। ਤੇ ਇੱਥੇ ਸੀ ਬੁੱਚੜਖਾਨਾ। ਬੁੱਚੜਖਾਨੇ ਦੇ ਵਿੱਚ ਭਾਈ ਗੁਰਮੁਖ ਸਿੰਘ ਨੰਬਰਦਾਰ ਸੀ ਤੇ ਉਹਨਾਂ ਨੂੰ ਆਉਂਦਿਆਂ ਆਉਂਦਿਆਂ ਉਹਨਾਂ ਨੇ ਦੇਖਿਆ ਤੇ ਇੱਕ ਬੈਲ ਦੇ ਉੱਤੇ ਬਹੁਤ ਸਾਰੀਆਂ ਮੂਲੀਆਂ ਲੱਦ ਕੇ ਇੱਕ ਕੁੰਜਰਾ ਉੱਤੇ ਬੈਠਾ ਸੀ ਤੇ ਉਹਨੂੰ ਨਾਲ ਆਰ ਮਾਰਦਾ ਸੀ। ਤੇ ਉਹਨੇ ਆਖਿਆ, ਵਾ ਗਰੀਬ ਹੈ, ਥੱਲੇ ਉਤਰਿਆ ਤੂੰ, ਆਪਾਂ ਤੁਰ ਕੇ ਚੱਲਦੇ ਹਾਂ, ਨਾਲੇ ਗੱਲਾਂ ਬਾਤਾਂ ਕਰਾਂਗੇ। ਉਹਨੇ ਕਹਿੰਦਾ, ਤੂੰ ਕੌਣ ਆ ਸਿੱਖੜਿਆ ਮੈਨੂੰ ਕਹਿਣ ਵਾਲਾ? ਤੇ ਉਹ ਕਾਜੀ ਕੋਲੇ ਲੈ ਗਿਆ ਤੇ ਕਾਜੀ ਨੇ ਫੈਸਲਾ ਦਿੱਤਾ ਵੀ ਇਹਦਾ ਬੈਲ ਹੈ, ਜਿਵੇਂ ਮਰਜ਼ੀ ਕਰੇ। ਕਹਿੰਦਾ, ਮੈਂ ਤਾਂ ਇੱਕ ਜਾਨਵਰ ਗਰੀਬ ਜਾਣ, ਬੁੱਢਾ ਜਾਣ ਕੇ ਇਹਨੂੰ ਆਖਿਆ ਸੀ, ਪਰ ਉਹ ਕਹਿੰਦਾ ਨਹੀਂ। ਕਾਜੀ ਨੇ ਆਖਿਆ, ਇਹਦੇ ਸਾਹਮਣੇ ਇਹਨੂੰ ਕਤਲ ਕਰ ਦਿਓ। ਉਹ ਰੋਂਦਾ ਪਿੱਟਦਾ ਭੈਣੀ ਸਾਹਿਬ ਚਲਾ ਗਿਆ। ਭੈਣੀ ਸਾਹਿਬ ਗਿਆ ਤੇ ਉਹਨੇ ਆਪਣੇ ਸਾਥੀਆਂ ਨੂੰ ਗੱਲ ਦਿੱਤੀ ਤੇ ਸਤਿਗੁਰੂ ਰਾਮ ਸਿੰਘ ਨੇ ਇਹ ਗੱਲ ਕਹੀ ਵੀ ਜਾਂ ਮਾਰ ਦਿੰਦਾ ਜਾਂ ਮਰ ਜਾਂਦਾ, ਦੋਹਾਂ ਚੋਂ ਇੱਕ ਕੰਮ ਕਰਦਾ, ਸਿੰਘ ਮੁੜ ਕੇ ਨਹੀਂ ਆਉਂਦਾ। ਤੇ ਫਿਰ ਉੱਥੋਂ ਫਿਰ ਉਹਨਾਂ ਦੇ ਸਾਥੀਆਂ ਨੇ ਇਹ ਪ੍ਰਣ ਲੈ ਲਿਆ ਵੀ ਇੱਥੇ ਦਾ ਬੁੱਚੜਖਾਨਾ ਕਤਲ ਕਰਾਂਗੇ, ਵੱਢਾਂਗੇ। ਸਿੰਘ ਚੱਲ ਪਏ, ਬੁੱਚੜਖਾਨਾ ਕਤਲ ਕੀਤੇ, ਬੁੱਚੜ ਬੁੱਚੜ ਗਊਆਂ ਛਡਾਈਆਂ ਤੇ ਉਸ ਤੋਂ ਬਾਅਦ ਆਪ ਪੇਸ਼ ਹੋ ਗਏ ਸ਼ੇਰਪੁਰ ਦੇ ਥਾਣੇ 'ਚ ਆ ਕੇ। ਇੱਥੇ ਫਿਰ ਉਸ ਵੇਲੇ ਇਹ ਗਰਾਊਂਡ ਸੀ, ਇੱਥੇ ਫਿਰ ਸੱਤ ਤੋਪਾਂ, ਨੌ ਤੋਪਾਂ ਬੀੜੀਆਂ ਗਈਆਂ, ਸੱਤ ਸਿੰਘਾਂ ਵਾਸਤੇ, ਦੋ ਪਬਲਿਕ ਵਾਸਤੇ। ਤੋਪਾਂ ਵੀ ਜਿਹੜੀਆਂ ਮਲੇਰਕੋਟਲੇ, ਨਾਭਾ, ਜੀਂਦ ਦੇ ਰਿਆਸਤਾਂ ਦੀਆਂ, ਸਿੱਖ ਰਿਆਸਤਾਂ ਦੀਆਂ ਤੋਪਾਂ ਸਨ। ਉਹਨਾਂ ਨਾਲ ਸੱਤ ਸੱਤ ਸਿੰਘਾਂ ਨੂੰ ਸਾਹਮਣੇ ਖੜੇ ਕਰਕੇ ਉਡਾਤਾ ਗਿਆ ਤੇ ਸੋਲਾਂ ਨੂੰ ਅਗਲੇ ਦਿਨ ਬਿਨਾਂ ਮੁਕੱਦਮਾ ਚਲਾਏ, ਬਿਨਾਂ ਕਿਸੇ ਗੱਲ ਤੋਂ ਚਲਾਤਾ। ਤੇ ਇਹ ਉਹਨਾਂ ਦੀ ਯਾਦ ਦੇ ਵਿੱਚ ਇਸ ਥਾਂ ਦੇ ਉੱਤੇ ਇੱਕ ਸ਼ਹੀਦੀ ਮੇਲਾ ਹੁੰਦਾ, ਜਿੱਥੇ ਸਤਿਗੁਰੂ ਜਗਜੀਤ ਸਿੰਘ ਜੀ ਪਹਿਲਾਂ ਸਤਿਗੁਰੂ ਪ੍ਰਤਾਪ ਸਿੰਘ ਜੀ ਵੇਲੇ ਤੋਂ, ਫਿਰ ਉਹਨਾਂ ਦੇ ਟਾਈਮ 'ਚ ਇਹ ਸਾਰਾ ਕੁਝ ਬਣਿਆ। ਸਰਦਾਰ ਬੇਅੰਤ ਸਿੰਘ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣ ਦੀ ਸਰਕਾਰ ਇਹਨੂੰ ਮਨਾਉਣ 'ਚ, ਮੇਲਾ ਮਨਾਉਣ 'ਚ ਕਾਫੀ ਸਹਿਯੋਗ ਦਿੰਦੀ ਹੈ। ਸਰਦਾਰ ਬੇਅੰਤ ਸਿੰਘ ਉਹਨਾਂ ਨੇ ਇਸ ਮਨਾਉਣ ਨੂੰ ਇਹਨੂੰ ਕਾਫੀ ਦਿੱਤਾ। ਔਰ ਸਮੇਂ ਦੇ ਮੁਤਾਬਕ ਜਿਹੜੀ ਗੱਲ ਹੈ ਵੀ ਸ਼ਹੀਦੋਂ ਕੀ ਚਿਤਾਓਂ ਪੇ ਲੱਗੇਂਗੇ ਹਰ ਬਰਸ ਮੇਲੇ, ਉਹੀ ਮੇਲੇ ਲੱਗਦੇ ਨੇ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਨੂੰ ਮਸ ਨਤਮਸਤਕ ਹੋਣ ਵਾਸਤੇ ਸਾਧ ਸੰਗਤ ਇੱਥੇ ਆਉਂਦੀ ਹੈ। ਅੱਜ ਦਾ ਦਿਨ ਵੀ ਇਹ ਮੇਲਾ ਮਨਾਇਆ ਗਿਆ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਅੱਜ ਅਸੀਂ ਇਹ ਸ਼ਹੀਦੀ ਸਥਾਨ ਤੇ ਖੜੇ ਹਾਂ, ਜਿੱਥੇ ਨਾਮਧਾਰੀਆਂ ਦੇ ਸ਼ਹੀਦ ਹੋ ਕੇ ਅੰਗਰੇਜ਼ਾਂ ਦੀ ਜਿਹੜੀ ਬੱਬਰਤਾ ਸੀ ਉਹਦੇ ਖਿਲਾਫ ਤੋਪਾਂ ਦੇ ਮੂਹਰੇ ਖੜੇ ਹੋ ਕੇ ਉਹਨਾਂ ਦੀ ਸ਼ਹੀਦ ਹੋਈ ਹੈ, ਸ਼ਹਾਦੀ ਸ਼ਹਾਦਤ ਹੋਈ ਹੈ। ਦੇਸ਼ ਔਰ ਸਮਾਜ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਅੱਜ ਉਹਨਾਂ ਦੀ ਨਿਮਿਤ ਤੇ ਪ੍ਰੋਗਰਾਮ ਸੀਗਾ। ਸ਼ਹਾਦਤ ਵੀ ਇੱਕ ਐਸੀ ਸੀ, ਜਦੋਂ ਅਸੀਂ ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਕਿ ਕਿਸੇ ਦਾ ਕੱਦ ਛੋਟਾ ਸੀ ਤਾਂ ਇੱਟਾਂ ਰੱਖ ਕੇ ਤੋਪ ਦੇ ਅੱਗੇ ਆ ਗਿਆ। ਕਿਸੇ ਨੂੰ ਕਿਹਾ ਗਿਆ ਕਿ ਤੇਰਾ ਕਸੂਰ ਕੋਈ ਨਹੀਂ, ਤੂੰ ਜਾ ਸਕਦਾ, ਤਾਂ ਉਹਨੇ ਅੰਗਰੇਜ਼ ਦੀ ਦਾੜ੍ਹੀ ਫੜ ਕੇ ਇਹ ਕਹਿ ਦਿੱਤਾ, ਹੁਣ ਤਾਂ ਮੈਂ ਕਸੂਰ ਕਰ ਰਿਹਾ। ਮਤਲਬ ਇੱਕ ਸ਼ਹਾਦਤ ਦੇਣ ਦੀ ਵੀ ਹੋੜ ਸੀ ਕਿ ਮੈਂ ਆਪਣੀ ਕੌਮ ਔਰ ਦੇਸ਼ ਵਾਸਤੇ ਕੁਝ ਕਰ ਸਕਾਂ। ਅੱਜ ਉਸ ਧਰਤੀ ਤੇ ਅਸੀਂ ਆਏ ਹਾਂ, ਮਲੇਰਕੋਟਲਾ ਦੇ ਵਿੱਚ ਉਹ ਸ਼ਹਾਦਤ ਹੋਈ ਹੈ, ਸਾਹਮਣੇ ਸਮਾਗਮ ਬਣਿਆ ਔਰ ਅੱਜ ਜਿੰਨੇ ਲੋਕਾਂ ਨੇ ਵੀ ਪ੍ਰਵਚਨ ਕੀਤੇ ਆ, ਉਹਨਾਂ ਨੇ ਇੱਕ ਏਕਤਾ ਦਾ ਸਭ ਨੂੰ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਸਾਡੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਵੀ ਜਨਮ ਦਿਹਾੜਾ, ਉਹਦੇ ਲਈ ਵੀ ਮੈਂ ਸਮਝਦਾ ਕਿ ਜੇ ਉਹਨਾਂ ਦੇ ਜੀਵਨ ਬਾਰੇ ਵੀ ਅਸੀਂ ਗੱਲ ਕਰਦੇ ਹਾਂ, ਉਹ ਸਾਰਾ ਜੀਵਨ ਹੀ ਸ਼ਹਾਦਤ ਨਾਲ ਭਰਿਆ ਹੋਇਆ, ਜਿਹਨੂੰ ਕਹਿੰਦੇ ਕਿ ਸਰਵੰਸ਼ ਵਾਰਿਆ, ਬਾਪ ਵਾਰਿਆ, ਬੱਚੇ ਵਾਰੇ, ਆਪ ਖੁਦ ਕੌਮ ਔਰ ਦੇਸ਼ ਦੀ ਖਾਤਰ ਸ਼ਹੀਦ ਹੋਏ ਨੇ। ਸੋ ਅੱਜ ਦਾ ਜਿਹੜਾ ਦਿਹਾੜਾ ਹੈ, ਇਹ ਇੱਕ ਬਹੁਤ ਹੀ ਪਵਿੱਤਰ ਦਿਹਾੜਾ ਹੈ। ਮੈਂ ਆਪਣੇ ਵੱਲੋਂ ਉਹਨਾਂ ਸਾਰੇ ਸ਼ਹੀਦਾਂ ਨੂੰ ਨਮਨ ਵੀ ਕਰਦਾ ਔਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਵੀ ਨਮਨ ਕਰਦਾ ਹੋਇਆ ਬਹੁਤ ਬਹੁਤ।
ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਰਲੇਵਾਂ ਹੋ ਰਿਹਾ ਹੇਠਾਂ, ਭਾਵੇਂ ਕਿ ਪੰਜਾਬ ਦੇ ਵਿੱਚ ਜੇ ਲਾਇਆ ਜਾਵੇ ਤਾਂ ਇੱਕ ਦੂਸਰੇ ਦਾ ਵਿਰੋਧ ਵੀ ਹੋ ਰਿਹਾ, ਕੀ ਕਹੋਗੇ ਜੀ?
ਦੇਖੋ, ਇਹ ਜਿਹੜੇ ਗਠਬੰਧਨ ਹੁੰਦੇ ਨੇ, ਇਹ ਪਵਿੱਤਰ ਗਠਬੰਧਨ ਹੋਣੇ ਚਾਹੀਦੇ ਆ। ਇਸ ਗਠਬੰਧਨ 'ਚ ਨਾ ਤਾਂ ਕਿਸੇ ਦੀ ਨੀਅਤ ਸਾਫ਼ ਹੈ, ਨਾ ਹੀ ਕੋਈ ਨੀਤੀ ਹੈ, ਨਾ ਹੀ ਕੋਈ ਨੇਤਾ ਹੈ। ਨੇਤਾ ਵਿਹੀਨ, ਡਾਇਰੈਕਸ਼ਨ ਲੈਸ, ਇਸ਼ੂ ਲੈਸ ਇਹ ਗਠਬੰਧਨ ਹੈ। ਇਹ ਚੱਲਦਾ ਕਿ ਨਹੀਂ ਚੱਲਦਾ ਇਹ ਵੀ ਨਹੀਂ ਪਤਾ, ਹੁੰਦਾ ਕਿ ਨਹੀਂ ਹੁੰਦਾ ਇਹ ਵੀ ਨਹੀਂ ਪਤਾ।
ਤੁਹਾਡਾ ਅਕਾਲੀ ਦਲ ਨਾਲ ਕਿਵੇਂ ਰਹੇਗਾ?
ਦੇਖੋ, ਅੱਜ ਦੀ ਡੇਟ 'ਚ ਕੋਈ ਨਹੀਂ ਹੈਗਾ, ਕੱਲ੍ਹ ਦਾ ਪਤਾ ਕੋਈ ਨਹੀਂ।